K R T News Network ਦੇਖ ਰਹੇ ਦਰਸ਼ਕਾਂ ਦਾ ਅਸੀਂ ਸਵਾਗਤ ਕਰਦੇ ਹਾਂ। ਜਿਸ ਤਰ੍ਹਾਂ ਕਿ ਸਮੇਂ-ਸਮੇਂ ਤੁਹਾਨੂੰ ਵੱਖ-ਵੱਖ ਸ਼ਖਸੀਅਤਾਂ ਨਾਲ ਮਿਲਾਈਦਾ ਹੈ, ਇਸ ਤਰ੍ਹਾਂ ਹੀ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਭਗਵੰਤ ਮਾਨ ਜੀ ਜਿਹੜੇ ਸੀਐਮ ਹਨ, ਉਹਨਾਂ ਕਿਹਾ ਸੀ ਬਾਹਰੋਂ ਆ ਕੇ ਅ, ਸਾਡਾ ਸਾਥ ਦਿਓ। ਇਸ ਤਰ੍ਹਾਂ ਹੀ ਵੀਹ ਸਾਲ ਇੰਗਲੈਂਡ ਲਾ ਕੇ ਇੱਕ ਸ਼ਖਸ ਜੋ ਕਿ ਵਾਪਸ ਇੰਡੀਆ ਆਉਂਦੇ ਨੇ ਪੰਜਾਬ, ਫਿਰ ਸਰਪੰਚੀ ਦੀ ਚੋਣ ਲੜਦੇ ਤੇ ਸਰਪੰਚ ਵੀ ਬਣਦੇ ਨੇ ਤੇ ਆਪਣੇ ਪਿੰਡ ਦਾ ਵਿਕਾਸ ਕਰਦੇ ਨੇ। ਉਹਨਾਂ ਨਾਲ ਮਿਲਾ- ਮਿਲਾਉਣ ਜਾ ਰਹੇ ਹਾਂ ਆਪ ਨੂੰ। ਉਹਨਾਂ ਦਾ ਨਾਂ ਹੈ ਜੋਬਨਜੀਤ ਸਿੰਘ ਜੀ, ਪਿੰਡ ਪਨਵਾਂ ਤੇ ਮਜੀਠੇ ਹਲਕੇ ਤੋਂ ਨੇ, ਤੇ ਆਓ ਮਿਲਾਉਂਦੇ ਹਾਂ ਉਹਨਾਂ ਨੂੰ। ਪਹਿਲਾਂ ਤੇ ਸਾਡੇ ਚੈਨਲ ਤੇ ਆਪ ਦਾ ਸਵਾਗਤ ਹੈ।
ਬਹੁਤ ਬਹੁਤ ਸਵਾਗਤ ਜੀ ਤੁਹਾਡਾ ਵੀ ਸਾਰਿਆਂ ਦਾ, ਬਹੁਤ ਮਿਹਰਬਾਨੀ। ਸਤਿ ਸ਼੍ਰੀ ਅਕਾਲ ਜੀ ਸਾਰੇ ਸਰੋਤਿਆਂ ਨੂੰ।
ਤੇ ਜੋਬਨਜੀਤ ਸਿੰਘ ਜੀ, ਜਿੱਦਾਂ ਕਿ ਤੁਸੀਂ ਵੀਹ ਸਾਲ ਇੰਗਲੈਂਡ ਲਾ ਕੇ ਆਏ ਹੋ ਤੇ ਆਪਣੇ ਬਾਰੇ ਪਹਿਲਾਂ ਕੁਛ ਚਾਨਣਾ ਪਾਓ ਕਿ ਇੰਗਲੈਂਡ ਕੀ ਕਰਦੇ ਰਹੇ ਹੋ ਤੇ ਕਿਸ ਤਰ੍ਹਾਂ ਤੁਹਾਡੀ ਸੋਚ ਬਣੀ ਕਿ ਇੱਥੇ ਆਈ ਆਪਾਂ।
ਵੀਰ ਜੀ, ਮੈਂ ਇੰਗਲੈਂਡ ਮੇਰਾ ਰੈਸਟੋਰੈਂਟ ਲਾਈਨ ਦਾ ਕੰਮ ਹੈਗਾ ਸੀ, ਰੈਸਟੋਰੈਂਟ ਓਨਰ ਸੀ, ਅਤੇ ਹੁਣ ਮੈਂ ਤਕਰੀਬਨ ਪਿਛਲੇ ਦੋ ਸਾਲ ਤੋਂ ਹੀ ਇੱਥੇ ਹਾਂ ਇੰਡੀਆ ਦੇ ਵਿੱਚ, ਅਤੇ ਪਿਛਲੇ ਸਾਲ ਸਰਪੰਚੀ ਲੜੀ ਅਤੇ ਜਿੱਤੀ ਹੈ, ਅਤੇ ਹੁਣ ਪਿੰਡ ਦੇ ਵਿਕਾਸ ਬ- ਦਾ ਕਾਰਜਾਂ ਦਾ ਕੰਮ ਸ਼ੁਰੂ ਕੀਤਾ ਹੋਇਆ ਹੈ। ਹਾਂਜੀ, ਸਰਦਾਰ ਤਲਬੀਰ ਸਿੰਘ ਗਿੱਲ ਦੀ ਅਗਵਾਈ ਦੇ ਵਿੱਚ।
ਤੇ ਇਹ ਕਿੱਦਾਂ ਤੁਹਾਡੀ ਸੋਚ ਬਣੀ ਕਿ ਆਪਾਂ ਆ ਕੇ ਪਿੰਡ ਨੂੰ ਟਾਈਮ ਦਈਏ?
ਅਤੇ ਜ਼ਿੰਦਗੀ ਫਿਰ ਤੁਹਾਨੂੰ ਪਤਾ ਜਿੱਦਾਂ ਮਤਲਬ ਕਿ ਬੰਦੇ ਦੀ ਇੱਕ ਸੋਚ ਹੁੰਦੀ ਨਾ, ਇੰਨਾ ਚਿਰ ਬਾਹਰ ਲਾਉਣਾ ਆ, ਬਾਹਰ ਲਾਉਣ ਤੋਂ ਬਾਅਦ ਇੱਕ ਟੀਚਾ ਸੀ ਪੰਦਰਾਂ ਸਾਲ ਵੀਹ ਸਾਲ ਲਾਵਾਂਗੇ ਅਤੇ ਫਿਰ ਵਾਪਸ। ਇਸ ਕਰਕੇ ਉਹ ਟੀਚਾ ਜਦੋਂ ਪੂਰਾ ਹੋਇਆ ਅਤੇ ਫਿਰ ਪਿੰਡ ਦੇ ਵਿਕਾਸ ਕਾਰਜਾਂ ਦਾ ਵੀ ਜ- ਤੁਹਾਨੂੰ ਪਤਾ ਹੀ ਹੈ ਕੰਮ ਰੁਕਿਆ ਹੋਇਆ ਸੀ ਕਾਫੀ, ਅਤੇ ਪਿਛਲੇ ਸਰਪੰਚ ਆਏ, ਉਹਨਾਂ ਨੇ ਕੀਤਾ ਕੁਝ ਨਹੀਂ, ਕਾਫੀ ਜਿਹੜਾ ਵਾ ਕੰਮ ਜਿਹੜਾ ਵਾ ਮੱਠਾ ਰਿਹਾ। ਇਹ ਕਰਕੇ ਫਿਰ ਹੁਣ ਜਿਹੜਾ ਵਾ ਐਰਕਾਂ ਸਰਦਾਰ ਤਲਬੀਰ ਸਿੰਘ ਗਿੱਲ, ਜ- ਤੁਹਾਨੂੰ ਪਤਾ ਹੀ ਆ, ਉਹਨਾਂ ਨੂੰ ਜਦੋਂ ਦੀ ਅਗਵਾਈ ਦਿੱਤੀ ਆ ਮਜੀਠੇ ਹਲਕੇ ਦੀ, ਅਤੇ ਉਹ ਸਾਡੇ ਨਾਲ ਖੜ੍ਹੇ ਆ ਅਤੇ ਉਹਨਾਂ ਦੀ ਅਗਵਾਈ ਦੇ ਵਿੱਚ ਹੀ ਸਾਰੇ ਕੰਮ ਹੋ ਰਹੇ ਆ। ਹਾਂਜੀ।
ਤੇ ਸਰਪੰਚ ਸਾਹਿਬ, ਜਿਸ ਤਰ੍ਹਾਂ ਕਿ ਤੁਸੀਂ ਆ ਕੇ ਇੱਥੇ ਕੰਮ ਸ਼ੁਰੂ ਕੀਤਾ ਹੈ ਤੇ ਪਿੰਡ ਦੀ ਡਿਵੈਲਪਮੈਂਟ ਕੀ ਕੀ ਕੰਮ ਕੀਤੇ ਨੇ?
ਹਾਂਜੀ। ਪਿੰਡ ਦੇ ਵਿੱਚ ਵੀਰ ਜੀ, ਇੱਕ ਤਾਂ ਸਾਡਾ ਇੱਕ ਇੱਥੋਂ ਮੁੰਡਾ ਹੈ ਲੜਕਾ ਸਰਜੀਤ ਸਿੰਘ, ਉਹ ਸ਼ਹੀਦ ਹੋਇਆ ਸੀ ਮਤਲਬ ਕਾਰਗਿਲ ਦੀ ਜੰਗ ਦੇ ਵਿੱਚ, ਅਤੇ ਉਹਦਾ ਇੱਕ ਸਮਾਧ ਦੀ ਜਿਹੜੀ ਤਿਆਰੀ ਕੀ ਵਧੀਆ, ਸਮਾਧ ਤਾਂ ਪਹਿਲੋਂ ਬਣੀ ਸੀ, ਪਰ ਰੰਗ ਰੋਗਨ, ਉਸ ਤੋਂ ਬਾਅਦ ਇੱਕ ਗੇਟ ਉਹਦਾ ਜਿਹੜਾ ਉਹਦੇ ਨਾਂ 'ਤੇ ਜਿਹੜਾ ਪਿੰਡ ਦੀ ਐਂਟਰੀ ਦੇ ਵਿੱਚ ਗੇਟ ਬਣਾਇਆ, ਤਕਰੀਬਨ ਸਾਢੇ ਕੁ ਅੱਠ ਲੱਖ ਰੁਪਈਏ ਦਾ ਜਿਹੜਾ ਖਰਚਾ ਆਇਆ ਜੀ। ਹਾਂਜੀ। ਅਤੇ ਉਸ ਤੋਂ ਬਾਅਦ ਜਿੰਮ ਦੀ ਤਿਆਰੀ ਆ, ਜਿੰਮ ਵਾਸਤੇ ਇੱਟ ਸਟਾਈ ਆ, ਮਸ਼ੀਨਾਂ ਵਾਲਿਆਂ ਨਾਲ ਗੱਲ ਹੋਈ ਆ। ਅਤੇ ਬਾਕੀ ਹੋਰ ਛੱਪੜ ਦੇ ਕੰਮ ਆ, ਹੋਰ ਜਿਹੜਾ ਪਿੰਡ ਦੇ ਵਿੱਚ ਜੇ ਕਿਸੇ ਗਰੀਬ ਗੁਰਬੇ ਨੂੰ ਜਾਂ ਕਿਸੇ ਧੀ ਭੈਣ ਨੂੰ ਲੋੜ ਪੈਂਦੀ, ਜਾਂ ਜਿਹੜਾ ਮਤਲਬ ਕਿ ਬਿਲਕੁਲ ਹੀ ਗਰੀਬ ਤਬਕਾ ਆ, ਉਹਨਾਂ ਦੇ ਨਾਲ ਹਰ ਮਤਲਬ ਕਿ ਵਿਆਹ ਸ਼ਾਦੀ ਵਿੱਚ ਉਹਨਾਂ ਦੀ ਮਦਦ ਕਰੀਦੀ ਆ। ਅਤੇ ਬਾਕੀ ਪਿੰਡ ਦੇ ਵਿੱਚ ਜਿਹੜੇ ਦੂਸਰੇ ਟਾਇਲ ਵਗੈਰਾ ਜਾਂ ਲਾਉਣ ਦਾ ਕੰਮ ਆ, ਫੁੱਲ ਬੂਟੇ ਲਾਉਣ ਦਾ ਕੰਮ ਆ, ਉਹ ਸਾਰਾ ਜਿਹੜਾ ਵਾ ਮਤਲਬ ਕਿ ਚੱਲ ਰਿਹਾ ਹੈ। ਉਹ ਜਿੱਦਾਂ ਤੱਕ ਵੀਰ ਜੀ ਉਹਨਾਂ ਨੇ ਵੀਡੀਓ ਵੀ ਵੇਖੀ ਅੱਗੇ ਜਾਂ ਬਣਾਈ ਵੀ ਵੀਡੀਓ, ਅਤੇ ਸਾਰਾ ਕੰਮ ਜਿਹੜਾ ਉਹ ਤਕਰੀਬਨ ਚੱਲ ਰਿਹਾ ਵਾ।
ਤੇ ਤੁਸੀਂ ਜਿੱਦਾਂ ਕਿ ਇੱਥੇ ਕੰਮ ਕਰ ਰਹੇ ਹੋ ਤੇ ਕੀ ਫਰਕ ਲੱਗਾ ਤੁਹਾਨੂੰ ਇੰਗਲੈਂਡ ਦਾ?
ਫਰਕ ਤਾਂ ਤੁਹਾਨੂੰ ਪਤਾ ਉੱਥੇ ਫਿਰ ਤੁਹਾਨੂੰ ਜਿੱਦਾਂ ਮਤਲਬ ਕਿ ਤਰੱਕੀ ਵਾਲੇ ਦੇਸ਼ ਹੈਗੇ ਨੇ ਉਹ, ਅਸੀਂ ਅਜੇ ਤਰੱਕੀ ਕਰ ਰਹੇ ਹਾਂ, ਸਮਝਦੇ ਗੱਲ? ਇਹੀ ਫਰਕ ਆ ਕਿ ਉਹ ਡਿਵੈਲਪ ਕੰਟਰੀਆਂ ਹੈਗੀਆਂ ਆ ਅਤੇ ਅਸੀਂ ਜਿਹੜਾ ਔਨ ਔਨ the ਵੇ ਹੈਗੀ ਆ ਡਿਵੈਲਪਮੈਂਟ ਜਿਹੜੀ ਸਾਡੀ, ਜਿਹੜੀ ਹੌਲੀ ਹੌਲੀ ਜਿਹੜੀ ਸਰਕਾਰਾਂ ਦਾ ਕਰਕੇ, ਪਹਿਲੋਂ ਸਰਕਾਰਾਂ ਆਈਆਂ ਵੀ ਆ, ਕਿਸੇ ਨੇ ਕੁਝ ਨਹੀਂ ਕੀਤਾ। ਕਾਂਗਰਸ ਦੀ ਸਰਕਾਰ ਰਹਿ ਕੇ ਗਈ ਆ ਪੰਜ ਸਾਲ, ਕੁਛ ਵੀ ਨਹੀਂ ਕਰਕੇ ਗਏ, ਉੱਦਾਂ ਦਾ ਉੱਦਾਂ ਹੀ ਕੰਮ ਰੁਕਿਆ ਸੀ। ਆਹ ਹੁਣ ਸਰਦਾਰ ਭਗਵੰਤ ਸਿੰਘ ਮਾਨ ਆਏ ਆ ਅਤੇ ਉਹਨਾਂ ਨੇ ਕਾਫੀ ਜਿਹੜਾ ਵਾ ਤੁਹਾਨੂੰ ਪਤਾ ਸੜਕਾਂ ਦਾ ਵੇਖ ਲਓ, ਈ ਟੀ ਓ ਜੰਡਿਆਲਾ ਵੇਖ ਲਓ, ਸਾਰਾ ਹਲਕਾ ਕਿੰਨਾ ਮਤਲਬ ਕਿ ਡਿਵੈਲਪਮੈਂਟ ਜਿਹੜੀ ਈ ਟੀ ਓ ਸਾਹਿਬ ਨੇ ਕਰਾਈ ਆ। ਹੁਣ ਤਲਬੀਰ ਸਿੰਘ ਗਿੱਲ ਆ, ਸਾਰੇ ਜਿੰਨੇ ਰਾਹ ਰਸਤੇ ਜਿੰਨਾ ਵੀ ਰੁਕੇ ਹੋਏ ਸੀ, ਸਾਰੇ ਕੰਮ ਜਿਹੜੇ ਬਹੁਤ ਜ਼ੋਰਾਂ ਨਾਲ ਚੱਲ ਰਹੇ ਆ, ਬਹੁਤ ਵਧੀਆ ਮਤਲਬ ਕਿ ਕੰਮ ਕਰ ਰਹੇ ਆ। ਅਤੇ ਹੁਣ ਤਾਂ ਬਹੁਤ ਜ਼ਿਆਦਾ ਫਰਕ ਹੈ। ਡਿਸਪੈਂਸਰੀਆਂ ਵਗੈਰਾ ਵੀ ਤੁਹਾਨੂੰ ਪਤਾ ਪਿੰਡਾਂ ਦੇ ਵਿੱਚ ਬਣ ਗਈਆਂ ਆ, ਬਾਕੀ ਹੋਰ ਸਹੂਲਤਾਂ ਆ। ਬਾਕੀ ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਹੈਗੇ ਸੀ ਦੋਖੀ, ਉਹਨਾਂ ਨੂੰ ਵੀ ਜਿਹੜਾ ਮਤਲਬ ਕਿ ਉਹਨਾਂ ਨੂੰ ਪੂਰਾ ਉਹਨਾਂ ਦੇ ਮਗਰ ਕਾਰਵਾਈ ਹੋ ਰਹੀ ਆ, ਤਿੰਨ ਸੌ ਅਠਾਈ ਸਰੂਪਾਂ ਦਾ ਜਿਹੜਾ ਮੁੱਦਾ ਸੀ, ਸਮਝਦੇ ਗੱਲ? ਅਤੇ ਉਹ ਸਾਰਾ ਤਲਬੀਰ ਸਿੰਘ ਗਿੱਲ ਸਾਰੇ ਹੁਣ ਬਹੁਤ ਜ਼ਿਆਦਾ ਫਰਕ ਆ ਪਹਿਲਾਂ ਦੀਆਂ ਸਰਕਾਰਾਂ ਦੇ ਨਾਲੋਂ, ਅਤੇ ਬਹੁਤ ਜ਼ਿਆਦਾ ਮਤਲਬ ਕਿ ਡਿਵੈਲਪਮੈਂਟ ਹੈ। ਬਾਕੀ ਸਰਦਾਰ ਤਲਬੀਰ ਸਿੰਘ ਗਿੱਲ ਜਿਹੜੇ ਉਹ ਹੈ ਧਾਕੜ ਲੀਡਰ ਆ ਅਤੇ ਖੜ੍ਹਨ ਵਾਲੇ ਬੰਦਿਆਂ ਦੇ ਨਾਲ, ਇਸ ਕਰਕੇ ਅਸੀਂ ਉਹਨਾਂ ਨੂੰ ਜੁਆਇਨ ਕੀਤਾ ਹੈ ਅਤੇ ਮਤਲਬ ਕਿ ਉਹਨਾਂ ਦੇ ਥਰੂ ਹੀ ਸਾਰੀ ਡਿਵੈਲਪਮੈਂਟ ਜਿਹੜੀ ਹੋ ਰਹੀ ਆ। ਕਾਫੀ ਗ੍ਰਾਂਟ ਵੀ ਦੇ ਰਹੇ ਨੇ ਅਤੇ ਨਾਲ ਨੇ, ਕਹਿੰਦੇ ਕੋਈ ਗੱਲ ਨਹੀਂ, ਤੁਹਾਡੇ ਨਾਲ ਹੈਗੇ ਆ।
ਤੇ ਪਿੰਡ ਦੇ ਵਿੱਚ ਤੁਸੀਂ ਜਿਸ ਤਰ੍ਹਾਂ ਅ, ਕੰਮ ਕਰ ਰਹੇ ਹੋ ਤੇ ਕੀ ਕੀ ਹੋਰ ਕੰਮ ਕਰਨ ਦੇ ਟੀਚੇ ਨੇ ਤੁਹਾਡੇ?
ਪਿੰਡ ਦੇ ਵਿੱਚ ਵੀਰ ਜੀ ਸਾਡਾ ਤਾਂ ਹੈਗਾ ਜੇ ਮਤਲਬ ਕਿ ਗਰੀਬ ਕੁੜੀਆਂ ਦੀ ਜਿਹੜੀ ਸ਼- ਵਿਆਹ ਕਰਾਂ ਕਰਾਂਗੇ ਅੱਗੇ ਜਾ ਕੇ, ਸਮਝਦੇ, ਜਿਹਨੂੰ ਮਤਲਬ ਕਿ ਜੋ ਕਿਸੇ ਵੀ ਧੀ ਭੈਣ ਆ ਜਾਂ ਕੋਈ ਵੀ ਆ ਬੇਰੁਜ਼ਗਾਰ ਆ, ਉਹਨਾਂ ਨੂੰ ਸਿਲਾਈ ਮਸ਼ੀਨਾਂ ਯੇ ਵੋ ਜਿੰਨਾ ਵੀ ਕੰਮ ਹੋ ਸਕੂਗਾ, ਕਿਸ ਤਰੀਕੇ ਨਾਲ ਵੀ ਮਦਦ ਹੋਊਗੀ ਉਹ ਕਰਾਂਗੇ। ਪੈਸੇ ਦਾ ਜਿਹੜਾ ਵਾ ਉਹ ਕੋਲੋਂ ਲਾ ਕੇ ਵੀ ਜਿਹੜਾ ਉਹ ਤੁਹਾਨੂੰ ਪਤਾ ਹੀ ਆ, ਕਰਾਂਗੇ, ਕੋਈ ਮਸਲਾ ਨਹੀਂ ਹੈਗਾ।
ਤੇ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਅੱਜ ਦੇ ਯੂਥ ਨੂੰ, ਜਿਵੇਂ ਨਸ਼ੇ ਵੀ ਚੱਲ ਰਹੇ ਨੇ, ਸਾਰਾ ਕੁਝ ਚੱਲ ਰਿਹਾ, ਉਹਦੇ ਬਾਰੇ ਕੀ?
ਨ ਨਸ਼ੇ ਦਾ ਜਿਹੜਾ ਹੁਣ ਜਿਹੜਾ ਭਗਵੰਤ ਸਿੰਘ ਮਾਨ ਦੀ ਸਰਕਾਰ, ਇਹਨਾਂ ਨੇ ਤਾਂ ਬਹੁਤ ਜ਼ਿਆਦਾ ਨੱਥ ਪਾਈ ਹੋਈ ਆ। ਪਹਿਲਾਂ ਨਾਲੋਂ ਵੇਖੋ ਕਿੱਦਾਂ ਨਸ਼ੇ ਵਾਲਿਆਂ 'ਤੇ ਸ਼ਿਕੰਜਾ ਕੱਸਿਆ ਆ। ਹੁਣ ਇੱਕ ਔਨਲਾਈਨ ਨੰਬਰ ਵੀ ਆ, ਉਹਦੇ 'ਤੇ ਤੁਸੀਂ ਕੰਪਲੇਂਟ ਕਰੋ, ਉਸ ਤੋਂ ਬਾਅਦ ਅਗਲਿਆਂ 'ਤੇ ਕਾ- ਕਾਰਵਾਈ ਕੀਤੀ ਜਾਂਦੀ, ਉਹਦਾ ਘਰ ਢਾਇਆ ਜਾਂਦਾ ਆ। ਮਜੀਠੀਆ ਸਾਹਿਬ ਨੂੰ ਵੇਖ ਲਓ, ਅੰਦਰ ਕਰਤਾ ਉਹਨਾਂ ਨੇ। ਮਜੀਠੀਆ ਜੀ ਉਹਨਾਂ ਦੇ ਮੇਨ ਬੰਦੇ ਜਿਹੜੇ ਡਰੱਗ ਦੇ ਜਿਹੜੇ ਹੈਗੇ ਸਨ ਮਜੀਠੀਆ ਜੀ ਹੀ, ਉਹਨਾਂ ਨੂੰ ਫੜ ਕੇ ਅੰਦਰ ਦੇ ਛੱਡਿਆ। ਕੋਈ ਵੀ ਆ ਜਾਂ ਕੋਈ ਵੀ ਬੰਦਾ ਜਿਹੜਾ ਵੀ ਆ ਪਕੜਿਆ ਜਾਂਦਾ, ਉਹ ਮੁੜ ਕੇ ਛੱਡਦੇ ਨਹੀਂ ਹੈਗੇ। ਹੁਣ ਪਰਚਾ ਉਹਨਾਂ 'ਤੇ ਕਰਦੇ ਆ ਦਰਜ ਅਤੇ ਪੂਰਾ ਮਤਲਬ ਕਿ ਪ੍ਰੋਪਰ ਜਿਹੜਾ ਪੂਰਾ ਸਰਕਾਰ ਨੇ ਪੂਰਾ ਸ਼ਿਕੰਜਾ ਕੱਸਿਆ ਆ, ਜਿਹੜਾ ਗੌਰਮੈਂਟ ਜਿਹੜੀ ਭਗਵੰਤ ਸਿੰਘ ਮਾਨ ਦੀ ਹੈਗੀ ਆ।
ਯੂਥ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਕਿ ਮਤਲਬ ਗਾਂਹ ਉਹ ਕਿਹੜੇ ਪਾਸੇ ਅਟਰੈਕਸ਼ਨ ਹੋਵੇ, ਕਿਹੜੇ ਕੰਮ ਕਰਨ, ਕਿੱਦਾਂ ਕਰਨ?
ਯੂਥ ਨੂੰ ਇਹੋ ਹੀ ਆ ਵੀਰ ਜੀ, ਨਸ਼ਾ ਜਿਹੜਾ ਵਾ ਉਹ ਨਾ ਕਰਨ, ਆਪਣੇ ਮਾਂ ਪਿਓ ਦੇ ਆਖੇ ਲੱਗਣ, ਕੰਮ ਕਰਨ ਅਤੇ ਸਟੱਡੀ ਕਰਨ। ਜਿਹੜੀ ਵੀ ਸਟੱਡੀ ਚੱਲਦੀ ਆ, ਮੋਸਟਲੀ ਜਿਹੜੀ ਆ ਨੈਟਵਰਕਿੰਗ ਦੀ ਸਟੱਡੀ ਦਾ ਯੁੱਗ ਹੈਗਾ ਹੈ ਨਾ, ਉਹ ਸਟੱਡੀ ਜਿਹੜੀ ਕਰਨ, ਉਹਦੇ ਵਿੱਚ ਹੀ ਸਾਰਾ ਫਾਇਦਾ ਆ। ਦੂਸਰਾ ਜਿਹੜਾ ਵਾ ਆਪਣਾ ਜਿਹੜਾ ਬਾਹਰ ਚੱਲ ਜਾਂਦੇ ਆ, ਉਹ ਵੀ ਚਲੋ ਦੋ ਚਾਰ ਸਾਲ ਦਸ ਸਾਲ ਲਾਏ ਅਤੇ ਫਿਰ ਵਾਪਸ ਆ ਗਏ। ਜਿਹੜਾ ਬੰਦਾ ਜਾ ਕੇ ਉੱਥੇ ਪੱਕਾ ਰਹਿ ਜਾਂਦਾ ਵਾ, ਮੁੜ ਕੇ ਵਾਪਸ ਨਹੀਂ ਆਉਂਦਾ, ਉਹ ਵੀ ਚੀਜ਼ ਜਿਹੜੀ ਹੈ ਮਾੜੀ ਆ ਨਾ। ਆਪਣੀ ਫੈਮਿਲੀ ਵੀ ਲੈ ਗਏ, ਬੱਚੇ ਵੀ ਲੈ ਗਏ, ਮੁੜ ਕੇ ਕੋਈ ਆਉਂਦਾ ਨਹੀਂ ਉੱਥੋਂ। ਅਤੇ ਉਸ ਚੀਜ਼ ਦਾ ਜਿਹੜਾ ਉਹ, ਕਿਉਂਕਿ ਅਸੀਂ ਜੰਮੇ ਇੱਥੇ ਹਾਂ, ਜੇ ਅਸੀਂ ਪੰਜਾਬ ਵਿੱਚ ਜੰਮੇ ਹਾਂ, ਜੇ ਸਾਨੂੰ ਪਰਮਾਤਮਾ ਨੇ ਇੱਥੇ ਜਨਮ ਦਿੱਤਾ ਆ, ਅਤੇ ਇਹ ਚੀਜ਼ ਦਾ ਸਾਡਾ ਵੀ ਇੱਕ ਫਰਜ਼ ਬਣਦਾ ਨਾ ਵੀ ਅਸੀਂ ਆਪਣੀ ਧਰਤੀ 'ਤੇ ਜੰਮ ਕੇ ਅਤੇ ਇਹ ਧਰਤੀ ਦਾ ਕੋਈ ਸਵਾਰੀਏ। ਇਹ ਨਹੀਂ ਕਿ ਆਪਾਂ ਬਾਹਰ ਜਾ ਕੇ ਆਪਣੀ ਜਵਾਨੀ ਸਾਰੀ ਉਹਨਾਂ ਨੂੰ ਦੇ ਦਿੱਤੀ ਜਿੱਦਾਂ, ਅਤੇ ਮੁੜ ਕੇ ਨਾ ਕੋਈ ਮੁੜਦਾ। ਅਸੀਂ ਮੈਂ ਤਾਂ ਵੇਖਿਆ, ਅਸੀਂ ਇਲਾਕੇ ਦੇ ਵਿੱਚੋਂ ਪਹਿਲੇ ਬੰਦੇ ਆ ਜਿਹੜੇ ਵਾਪਸ ਆਏ ਹੋਏ, ਨਹੀਂ ਤਾਂ ਕੋਈ ਬੰਦਾ ਜਿਹੜਾ ਵਾ ਉਹ ਮਿਲ ਬਿਲਕੁਲ ਮੁੜਦਾ ਹੀ ਨਹੀਂ ਉੱਥੋਂ ਜਿਹੜਾ ਗਿਆ। ਬਾਕੀ ਯੂਥ ਨੂੰ ਇਹੋ ਹੀ ਆ ਕਿ ਵੱਧ ਤੋਂ ਵੱਧ ਜਿਹੜਾ ਨਸ਼ੇ ਤੋਂ ਬਚੋ, ਜਿੰਮ ਵਗੈਰਾ ਜੁਆਇਨ ਕਰੋ, ਖੇਡਾਂ ਵੱਲ ਜਿਹੜਾ ਉਤਸ਼ਾਹ ਤੋਂ। ਬਾਕੀ ਅਸੀਂ ਫੁੱਟਬਾਲ ਦੀਆਂ ਕਿੱਟਾਂ ਵੀ ਵੰਡ ਰਹੇ ਹਾਂ ਹਰੇਕ ਪਿੰਡ ਦੇ ਵਿੱਚ, ਲਾਗੇ ਲਾਗੇ ਜਿੰਨੇ ਪਿੰਡ ਆ ਸਾਰਿਆਂ ਨੂੰ ਫੁੱਟਬਾਲ ਦੀਆਂ ਕਿੱਟਾਂ, ਉਹਨਾਂ ਨੂੰ ਕਿੱਟ ਬਣਾ ਕੇ ਜਿੰਮ ਵੀ ਬਣਾਉਣੇ ਪੈਣਗੇ, ਇੱਕ ਦੋ ਚਾਰ ਪੰਜ ਜਿੰਮ ਜਿੰਨੇ ਵੀ ਬਣਾ ਕੇ ਦਿੱਤੇ ਗਏ ਦੇਵਾਂਗੇ, ਸਾਰਿਆਂ ਦੇ ਨਾਲ ਆ। ਅਤੇ ਬਾਕੀ ਤਗੜੇ ਹੋ ਕੇ ਜਿਹੜਾ ਵਾ ਆਪਣੇ ਸਮਾਜ ਨੂੰ ਜਿਹੜਾ ਉਹ ਸਵਾਰੀਏ।
ਸੋ ਇਹ ਸਨ ਸਾਡੇ ਨਾਲ ਜੋਬਨਜੀਤ ਸਿੰਘ ਜੀ, ਜੋ ਕਿ ਵਿਦੇਸ਼ ਤੋਂ ਆ ਕੇ ਇੰਗਲੈਂਡ ਦੀ ਧਰਤੀ ਤੋਂ ਇੱਥੇ ਪਿੰਡ ਦਾ ਵਿੱਚ ਵਿਕਾਸ ਕਰ ਰਹੇ ਨੇ ਤੇ ਨੌਜਵਾਨਾਂ ਨੂੰ ਇਹਨਾਂ ਕਿਹਾ ਹੈ ਕਿ ਪਿੰਡ ਦੇ ਪਿੰਡਾਂ ਦਾ ਵਿਕਾਸ ਤੇ ਆਪਣੇ ਪੰਜਾਬ ਲਈ ਕੰਮ ਕਰੋ। ਜੇ ਵਿਦੇਸ਼ ਜਾਣਾ ਹੈ ਤੇ ਪੰਜ ਸੱਤ ਦਸ ਸਾਲ ਲਾਓ, ਆਪਣੇ ਘਰ ਦੀ ਤਰੱਕੀ ਕਰਕੇ ਫਿਰ ਆ ਕੇ ਪੰਜਾਬ ਦੇ ਵਿੱਚ ਤਰੱਕੀ ਦੇ ਵਿੱਚ ਹਿੱਸਾ ਪਾਓ। ਸੋ ਅੱਜ ਦੇ ਦਿਨ ਅ, ਇੰਨਾ ਹੀ। ਸੁਖਨਾਮ ਸਿੰਘ ਵੱਲੋਂ ਆਪ ਸਾਰਿਆਂ ਦਾ ਧੰਨਵਾਦ, ਸ਼ੁਕਰੀਆ ਅਦਾ।